ਵੀ ਅਗਰ ਮੇਰਾ ਕੋਈ ਭੈਣ ਭਰਾ ਨਸ਼ਾ ਛੱਡਣਾ ਚਾਹੁੰਦਾ ਔਰ ਪੈਸਿਆਂ ਦੀ ਕਮੀ ਕਰਕੇ ਉਹ ਤੋਂ ਨਸ਼ਾ ਨਹੀਂ ਛੱਡਿਆ ਜਾਂਦਾ, ਤਾਂ ਅਸੀਂ ਉਹਦੀ ਹੈਲਪ ਕਰਨ ਨੂੰ ਤਿਆਰ ਹਾਂ। ਉਹ ਆਪਣੇ ਪਿੰਡ ਦੇ ਸਰਪੰਚ ਤੋਂ, ਪੰਚ ਤੋਂ ਜਾਂ ਸ਼ਹਿਰ 'ਚ ਰਹਿੰਦਾ MC ਤੋਂ ਸਾਨੂੰ ਫੋਨ ਕਰਵਾ ਦੇਵੇ, ਜੈਨੂਅਨ ਬੰਦਾ ਹੋਵੇ, ਉਹਨੂੰ ਅਸੀਂ ਫ੍ਰੀ 'ਚ ਦਵਾਈ ਵੀ ਦੇ ਦਾਂਗੇ ਜਾਂ 50% ਲੈਸ 'ਤੇ ਤਾਂ ਪੱਕਾ ਹੀ ਦੇ ਦਾਂਗੇ। ਇਹ ਨਸ਼ਾ ਕੋਈ ਵੀ ਹੈ, ਚਾਹੇ ਚਿੱਟਾ ਹੈ, ਅਫੀਮ ਹੈ, ਭੁੱਕੀ ਹੈ, ਡੋਡੇ ਹੈ, ਚਾਹੇ ਜੀਭ ਹੇਠ ਰੱਖਣ ਵਾਲੀ ਗੋਲੀ ਹੈ, ਸਿਰਫ ਇਹਨਾਂ ਦੀ ਤੋੜ ਹੈ, ਬਾਕੀ ਜਿੱਕਣ ਸ਼ਰਾਬ ਹੈ ਉਹਦੀ ਕੋਈ ਤੋੜ ਨਹੀਂ ਹੈਗੀ।
ਜੀ ਬਿਲਕੁਲ।
ਪਹਿਲੇ ਦਿਨ ਤੋਂ ਹੀ ਨਸ਼ਾ ਬੰਦ ਹੋ ਜਾਂਦਾ ਜੀ।
ਪਹਿਲੇ ਦਿਨ ਤੋਂ?
ਪਹਿਲੇ ਦਿਨ ਤੋਂ ਸਾਡੀ ਦਵਾਈ ਸ਼ੁਰੂ ਹੁੰਦੇ ਸਾਰੇ ਉਹ ਬੰਦੇ ਨੇ ਨਸ਼ਾ ਨਹੀਂ ਕਰਨਾ, ਬਸ ਸਾਡੀ ਦਵਾਈ ਖਾਣੀ ਹੈ।
ਕਿਆ ਬਾਤ!
ਕੋਈ ਉਹਨੂੰ ਤੋੜ, ਕੋਈ ਅੱਖਾਂ 'ਚੋਂ ਪਾਣੀ, ਕੋਈ ਦਰਦ, ਕੋਈ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਉਂਦੀ ਉਹਨੂੰ। ਅਤੇ ਤੁਸੀਂ ਯਕੀਨ ਮੰਨਿਓ, ਹਜ਼ਾਰਾਂ ਲੱਖਾਂ ਰੁਪਇਆ ਇਹਦੇ ਵਿੱਚ ਉਹਨਾਂ ਦਾ ਖਰਚ ਹੁੰਦਾ, ਪਰ ਸਾਡੇ ਕੋਲ ਇਹੋ ਜਿਹਾ ਕੋਈ ਸਿਸਟਮ ਨਹੀਂ ਹੈਗਾ।
ਬਿਲਕੁਲ।
ਅਸੀਂ ਬਿਨਾਂ ਦਾਖਲ ਕੀਤੇ, ਬਿਨਾਂ ਕਿਸੇ ਤਕਲੀਫ ਤੋਂ, ਸਿਰਫ ਇੱਕੋ ਹੈ ਵੀ ਬੰਦੇ ਜਿਹਨੇ ਨਸ਼ਾ ਛੱਡਣਾ ਉਹ ਮੈਂਟਲੀ ਪ੍ਰਿਪੇਅਰ ਚਾਹੀਦਾ। ਇੱਕ ਵਾਰ ਸਾਡੇ ਕੋਲ ਉਹ ਬੰਦਾ ਆ ਜਾਵੇ, ਉਹਨੂੰ ਕਿਸੇ ਕਿਸਮ ਦੀ ਤੋੜ, ਤੁਸੀਂ ਇਹ ਯਕੀਨ ਮੰਨਿਓ, ਚੁੰਡੀ ਵੱਢੇ ਜਿੰਨਾ ਦਰਦ ਨਹੀਂ ਹੁੰਦਾ, ਬਿਲਕੁਲ ਨਸ਼ਾ ਛੱਡ ਜਾਂਦਾ। ਇਹਦੀ ਆਦਤ ਹੀ ਨਹੀਂ ਪੈਂਦੀ ਹੈਗੀ। ਇਹ ਤਾਂ ਕੈਪਸੂਲ ਇਹੋ ਜਿਹੇ ਆ, ਇਹ ਤਾਂ ਤੁਸੀਂ ਕਿਸੇ ਔਰਤ ਨੂੰ ਖਿਲਾ ਦਿਓ ਜੀ, ਉਹ ਜੇ ਉਹ ਘਰੇਲੂ ਔਰਤ ਹੈ ਉਹਨੂੰ ਪਤਾ ਵੀ ਨਹੀਂ ਲੱਗਣਾ, ਚਾਹੇ 10 ਕੈਪਸੂਲ ਖਿਲਾ ਦਿਓ। ਇਹ ਸਿਰਫ ਉੱਥੇ ਹੀ ਅਸਰ ਕਰਨਾ ਜਿਹੜਾ ਬੰਦਾ ਨਸ਼ਾ ਕਰਦਾ। ਨਾ ਬਿਲਕੁਲ ਨਹੀਂ, ਸਾਡੇ ਦਵਾਈ ਖਾਣ ਤੋਂ ਬਾਅਦ ਬੰਦੇ ਨੂੰ ਲੋੜ ਹੀ ਨਹੀਂ ਪੈਂਦੀ ਕਿਸੇ ਕਿਸਮ ਦੇ ਨਸ਼ੇ ਦੀ, ਨਾ ਤੋੜ ਲੱਗਦੀ ਹੈ ਅਤੇ ਨਾ ਇਹ ਦਵਾਈ ਬਹੁਤਾ ਸਮਾਂ ਖਾਧੀ ਜਾਂਦੀ ਹੈ, ਕਿ ਜੀਅ ਨਹੀਂ ਕਰਦਾ, ਬੰਦੇ ਦਾ ਮਨ ਮੁੜ ਜਾਂਦਾ ਨਸ਼ੇ ਤੋਂ ਬਿਲਕੁਲ।
ਅੱਛਾ ਜੀ।
ਨਾ ਉਲਟੀ ਆਵੇ, ਨਾ ਪੇਟ ਦਰਦ ਹੋਵੇ ਅਤੇ ਨਾ ਉਹ ਜਿਹੜਾ ਉਹਦਾ ਗ੍ਰਹਿਸਥ ਜੀਵਨ ਹੈ ਉਹ ਵੀ ਨਹੀਂ ਪ੍ਰਭਾਵਿਤ ਹੁੰਦਾ। ਉਹ ਵੀ ਆਪਣਾ ਜਿੱਕਣ ਪਹਿਲਾਂ ਜਿਉਂਦਾ ਉਸੇ ਤਰ੍ਹਾਂ ਰੈਗੂਲਰ ਉਹਦਾ ਗ੍ਰਹਿਸਥ ਜੀਵਨ ਚੱਲਦਾ।
ਓਕੇ।
ਇਹ ਦੇਖੋ ਦਵਾਈਆਂ ਅੱਜ ਕੱਲ੍ਹ ਹਰੇਕ ਜਗ੍ਹਾ ਸੈਂਪਲ ਚੈੱਕ ਹੁੰਦੇ ਆ, ਲੈਬੋਰਟਰੀਆਂ ਜਗ੍ਹਾ ਜਗ੍ਹਾ, ਹਰੇਕ ਬੰਦਾ ਲਿਆ ਕੇ ਚੈੱਕ ਕਰਾ ਲੈਂਦਾ, ਉਹਦਾ ਜਦੇ ਪਤਾ ਲੱਗ ਜੂ ਵੀ ਇਹਦੇ 'ਚ ਨਸ਼ਾ ਇਹਦੇ 'ਚ ਕੋਈ ਨਸ਼ਾ ਨਹੀਂ ਹੈਗਾ, ਸਿਰਫ ਜੜੀਆਂ ਬੂਟੀਆਂ ਦਾ ਹੀ ਕਮਾਲ ਆ ਇਹ।
ਬਿਲਕੁਲ ਬਿਲਕੁਲ।
ਇਸ 15 ਤੋਂ 20 ਦਿਨ ਬੰਦਾ ਯੂਜ਼ ਕਰ ਲਵੇ, ਲੀਵਰ ਉਹਦਾ ਜਿੰਨਾ ਮਰਜ਼ੀ ਫੈਟੀ ਹੈ, A grade, B grade, even ਕਿ ਲੀਵਰ ਸੋਰਾਇਸਿਸ ਤੱਕ ਵੀ ਇਸ ਦਵਾਈ ਨਾਲ ਠੀਕ ਹੋ ਜਾਂਦਾ ਹੈ।
ਅਜਿਹੀ ਦੇਸੀ ਜੜੀ ਬੂਟੀਆਂ ਤੋਂ ਤਿਆਰ ਦਵਾਈ ਹੈ ਜਿਹਦੇ ਨਾਲ ਜਿਹੜੇ ਯੂਟਰਸ ਦੀਆਂ ਰਸੌਲੀਆਂ ਨੇ ਉਹ ਆਸਾਨੀ ਨਾਲ ਰਿਮੂਵ ਕੀਤੀਆਂ ਜਾ ਸਕਦੀਆਂ ਨੇ।
ਬਿਨਾਂ ਆਪਰੇਸ਼ਨ ਤੋਂ?
ਬਿਨਾਂ ਆਪਰੇਸ਼ਨ ਤੋਂ, ਹਾਂਜੀ।
ਜੀ।
ਤੁਸੀਂ ਅਲਟਰਾਸਾਊਂਡ ਦੇ ਥਰੂ ਜਿਹੜੀਆਂ ਲੇਡੀਜ਼ ਨੇ ਦਵਾਈ ਤੋਂ ਬਾਅਦ ਚੈੱਕ ਕਰਵਾ ਸਕਦੀਆਂ ਨੇ ਅਤੇ ਇਹ ਜਿਹੜੀ ਦਵਾਈ ਹੈ ਤੁਹਾਨੂੰ ਇੱਕ ਮੰਥ ਘੱਟੋ ਘੱਟ ਖਾਣੀ ਪੈਂਦੀ ਹੈ। ਹਾਂਜੀ, weight loss ਕਰਨ ਦੀ ਦਵਾਈ ਹੈ, ਉਹ ਵੀ ਇੱਕ ਮਹੀਨੇ ਦੇ ਵਿੱਚ ਜਿਹੜੀ 4 ਤੋਂ 5 ਕਿਲੋ weight loss ਕਰਦੀ ਹੈ। ਨਾਲ ਪਰ ਉਹਦੇ ਨਾਲ ਨਾਲ ਇਹ ਇੱਕ ਬੈਸਟ ਫਾਰਮੂਲਾ ਹੈਗਾ ਜਿਹੜਾ ਅਸੀਂ ਘੱਟੋ ਘੱਟ ਮਤਲਬ ਕਾਫੀ ਸਾਰੇ ਲੋਕਾਂ 'ਤੇ ਅਪਲਾਈ ਕਰ ਚੁੱਕੇ।
ਕਿ ਇੱਕ ਮਹੀਨੇ ਦੇ ਵਿੱਚ ਜਿਵੇਂ 3 ਤੋਂ 4 ਕਿੱਲੋ ਵਜ਼ਨ ਜਿਹੜਾ ਰਿਡਿਊਜ਼ ਹੁੰਦਾ।
ਠੀਕ ਹੈ
ਔਰ ਅਗਰ ਅਸੀਂ ਮੋਟਾਪੇ 'ਤੇ ਮੈਨੂੰ ਲੱਗਦਾ ਕਿ ਕਾਬੂ ਪਾ ਲਿਆ ਤਾਂ ਇਹਦੇ ਨਾਲ ਹੋਰ ਜਿਹੜੀਆਂ ਕਾਫੀ ਸਾਰੀਆਂ ਬਿਮਾਰੀਆਂ ਨੇ ਉਹ ਆਟੋਮੈਟਿਕਲੀ ਠੀਕ ਹੋ ਜਾਣਗੀਆਂ।
ਜੀ, ਛੁੱਟ ਜਾਂਦੀ ਹੈ, ਛੁੱਟ ਜਾਂਦੀ ਹੈ ਜੀ, ਬਿਲਕੁਲ। ਜੋ ਭੈਣ ਤੁਸੀਂ ਪਹਿਲਾਂ ਦੱਸਿਆ ਕਿ ਯੂਟਰਸ ਦੇ ਵਿੱਚ ਰਸੌਲੀਆਂ ਨਾ, ਇਹਨੂੰ ਪੰਜਾਬੀ 'ਚ ਆਪਾਂ ਕਹਿ ਸਕਦੇ ਹਾਂ ਬੱਚੇਦਾਨੀ 'ਚ ਰਸੌਲੀਆਂ, ਹੈ ਨਾ।
ਹਾਂਜੀ।
ਸੋ ਵੀਰੋ, ਜੋ ਸਾਡੀ ਵੀਡੀਓ ਸਾਡੀਆਂ ਭੈਣਾਂ ਦੇਖ ਰਹੀਆਂ, ਤਾਂ ਉਹਨਾਂ ਨੂੰ ਅਗਰ ਇਸ ਪ੍ਰੋਬਲਮ ਤੋਂ ਗ੍ਰਸਤ ਹੈਗੀ, ਉਹਨਾਂ ਨੂੰ ਇਹ ਪ੍ਰੋਬਲਮ ਹੈਗੀ ਹੈ ਨਾ, ਤਾਂ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਮਿਲੋ, ਕਿਉਂਕਿ ਡਾਕਟਰ ਇੰਨਾ ਡਰਾ ਦਿੰਦੇ ਨੇ ਨਾ ਪੇਸ਼ੈਂਟ ਨੂੰ। ਪਰ ਭੈਣ ਜੀ ਹੋਰਾਂ ਦਾ ਕਹਿਣਾ ਕਿ ਉਹਨਾਂ ਕੋਲ ਇੱਕ ਵਾਰੀ ਆਓ, ਇੱਕ ਮਹੀਨਾ ਦਵਾਈ ਖਾਓ, ਉਹ ਜੋ ਰਸੌਲੀਆਂ ਤੁਹਾਡੀਆਂ ਉਹ ਬਾਹਰ ਹੋ ਜਾਣਗੀਆਂ।
ਅਸੀਂ ਇਹਨੂੰ ਇਸ ਚੀਜ਼ ਦਾ ਪਹਿਲਾਂ ਰਿਜ਼ਲਟ ਕੀਤੇ ਨੇ ਅਸੀਂ ਆਪਣੇ ਆਪ 'ਤੇ, ਮਤਲਬ ਜਾਂ ਆਪਣੇ ਰੈਲੇਟਿਵਸ 'ਤੇ ਜਾਂ ਸਾਡੇ ਨੇੜੇ ਤੇੜੇ ਜਿਹੜੇ ਲੋਕ ਹੈਗੇ ਨੇ, ਉਹਨਾਂ ਤੋਂ ਸਾਨੂੰ ਪੋਜ਼ੀਟਿਵ ਰਿਜ਼ਲਟ ਇਹਦੇ ਦੇਖਣ ਨੂੰ ਮਿਲੇ ਨੇ।
ਜੀ ਜੀ
ਦੇਸੀ ਦਵਾਈਆਂ ਦੇ ਤਾਂ ਵੈਸੇ ਹੀ ਸਰ ਆਪਾਂ ਕਹਿ ਕੋਵਿਡ ਤੋਂ ਬਾਅਦ ਤਾਂ ਦੇਸੀ ਦਵਾਈਆਂ ਦਾ ਇੰਨਾ ਰੁਝਾਨ ਹੋਇਆ ਕਿ ਇਹਨਾਂ ਚੀਜ਼ਾਂ ਨੇ ਬਹੁਤ ਲੋਕਾਂ ਨੂੰ ਆਰਾਮ ਪਹੁੰਚਾਇਆ।
ਹੋਇਆ ਵਧਿਆ ਜੀ ਬਹੁਤ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਤੁਹਾਡੇ ਆਪਣੇ ਚੈਨਲ Anakh Punjab Di ਨਾਲ। ਮਿੱਤਰੋ, ਅੱਜ ਦੇ ਟਾਈਮ ਦੇ ਵਿੱਚ ਨਸ਼ੇ ਦਾ ਦੌਰ ਇੰਨਾ ਵੱਧ ਚੁੱਕਿਆ ਹੈ ਕਿ ਜਿਹਦੇ 'ਚ ਸਾਡੀ ਨੌਜਵਾਨੀ, ਉਹ ਚਾਹੇ ਸਾਡੇ ਮੁੰਡੇ ਹੋਣ ਤੇ ਚਾਹੇ ਕੁੜੀਆਂ, ਦਿਨ ਪ੍ਰਤੀ ਦਿਨ ਉਹਦੇ 'ਚ ਧੱਸਦੇ ਜਾ ਰਹੇ ਹੈ। ਕਿਤੇ ਨਾ ਕਿਤੇ ਆਪਾਂ ਦੇਖੀਏ ਕਿ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਸਿਸਟਮ ਵੀ ਸਾਨੂੰ ਫੇਲ ਲੱਗਦਾ। ਇਹ ਇਕੱਲਾ ਮੈਂ ਨਹੀਂ ਕਹਿ ਰਿਹਾ, ਤੁਹਾਨੂੰ ਵੀ ਲੱਗਦਾ ਹੋਵੇਗਾ। ਪਰ ਉਸ ਦੇ ਦੌਰਾਨ ਕੁਛ ਸਾਡੇ ਪੰਜਾਬ ਦੇ ਵੈਦ ਵੀ ਹੈ ਜੋ ਸਾਡੀ ਨੌਜਵਾਨੀ ਨੂੰ, ਸਾਡੀ ਇਸ ਪੀੜ੍ਹੀ ਨੂੰ ਇਸ ਦਲਦਲ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਅੱਡੀ ਚੋਟੀ ਦਾ ਪੂਰਾ ਜ਼ੋਰ ਲਾ ਰਹੇ ਆ। ਸੋ ਉਹਨਾਂ ਦੇ ਵਿੱਚੋਂ ਹੈ ਜੀ ਇੱਕ ਦਵਾਖਾਨੇ ਦਾ ਨਾਂ ਗਗਨ Ayurveda. ਉਹਨਾਂ ਦੇ ਜੋ ਵੈਦ ਹੈ ਉਹਨਾਂ ਦਾ ਨਾਂ ਹੈਗਾ ਜੀ ਬਲਜਿੰਦਰ ਸਿੰਘ ਜੀ, ਜਿਨ੍ਹਾਂ ਨੂੰ ਢਾਬੇ ਵਾਲੇ ਵੈਦ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਉਹਨਾਂ ਦਾ ਇਹ ਦਵਾਖਾਨਾ ਚੰਡੀਗੜ੍ਹ ਤੋਂ ਜੋ ਲੁਧਿਆਣੇ ਵਾਲੀ ਸੜਕ ਹੈ, ਪਿੰਡ ਹੈਗਾ ਜੀ ਖੰਟ, ਜੋ ਕਿ ਬੱਬੂ ਮਾਨ ਜੀ ਦਾ ਪਿੰਡ ਹੈ, ਉੱਥੇ ਉਹਨਾਂ ਦਾ ਹੈਗਾ ਜੀ। ਅਤੇ ਉਹ ਨਸ਼ਾ ਚਾਹੇ ਮਰੀਜ਼ ਕੋਈ ਵੀ ਕਰਦਾ ਹੋਵੇ, ਚਾਹੇ ਚਿੱਟਾ, ਭੁੱਕੀ, ਸਮੈਕ, ਫੀਮ, ਡੋਡੇ ਜਾਂ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ, ਕਿਸੇ ਵੀ ਤਰ੍ਹਾਂ ਦਾ ਨਸ਼ਾ ਹੋਵੇ, ਉਹ ਬਿਨਾਂ ਤੋੜ, ਬਿਨਾਂ ਤਕਲੀਫ, ਬਿਨਾਂ ਦਾਖਲ ਕੀਤੇ, ਬਿਨਾਂ ਕਿਸੇ ਦਿੱਕਤ ਦੇ ਉਹ ਛੁਡਵਾ ਦਿੰਦੇ ਨੇ। ਅਤੇ ਆਪਾਂ ਜ਼ਿਆਦਾ ਸਮਾਂ ਨਾ ਬਰਬਾਦ ਕਰਦੇ ਹੋਏ ਆਪਾਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਅਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਉਹ ਇਹ ਸਭ ਕਰਦੇ ਕਿਵੇਂ ਹੈ, ਅਤੇ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਵੈਸੇ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੁਹਾਡਾ, ਧੰਨਵਾਦ ਜੀ ਤੁਹਾਡੀ ਟੀਮ ਦਾ ਅਤੇ ਤੁਹਾਡਾ ਜੀ।
ਸਾਡੇ ਨਾਲ ਭੈਣ ਜੀ ਹੋਰੀ ਬੈਠੇ ਆ। ਭੈਣ ਜੀ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। Thank you ਜੀ, ਸ਼ੁਕਰੀਆ।
ਸੋ ਵੈਦ ਸਾਹਿਬ, ਤੁਹਾਡਾ ਨਾਂ ਸੁਣਿਆ ਜੀ ਗਗਨ Ayurveda ਦਾ, ਸੁਣਿਆ ਕਿ ਤੁਸੀਂ ਨਸ਼ਾ ਛਡਵਾਉਂਦੇ ਹੋ ਬਿਨਾਂ ਤੋੜ, ਬਿਨਾਂ ਤਕਲੀਫ, ਬਿਨਾਂ ਕਿਸੇ ਦਿੱਕਤ, ਔਰ ਸਭ ਤੋਂ ਵੱਡੀ ਗੱਲ ਕਿ ਬਿਨਾਂ ਦਾਖਲ ਕੀਤੇ ਹੋਏ। ਕਿਵੇਂ ਛਡਵਾਉਂਦੇ ਹੋ ਇਹ?
ਇਹ ਨਸ਼ਾ ਕੋਈ ਵੀ ਹੈ, ਚਾਹੇ ਚਿੱਟਾ ਹੈ, ਅਫੀਮ ਹੈ, ਭੁੱਕੀ ਹੈ, ਡੋਡੇ ਹੈ, ਚਾਹੇ ਜੀਭ ਹੇਠ ਰੱਖਣ ਵਾਲੀ ਗੋਲੀ ਹੈ, ਸਿਰਫ ਇਹਨਾਂ ਦੀ ਤੋੜ ਹੈ।
ਜੀ ਬਿਲਕੁਲ।
ਬਾਕੀ ਜਿੱਕਣ ਸ਼ਰਾਬ ਹੈ, ਉਹਦੀ ਕੋਈ ਤੋੜ ਨਹੀਂ ਹੈਗੀ।
ਠੀਕ ਹੈ ਜੀ।
ਇਹ ਤੋੜ ਦਾ ਹੀ ਅਸੀਂ ਇਲਾਜ ਕਰਦੇ ਹਾਂ। ਜਿੰਨਾ ਮਰਜ਼ੀ ਬੰਦਾ ਨਸ਼ਾ ਕਰਦਾ ਹੋਵੇ, ਪਹਿਲੇ ਦਿਨ ਤੋਂ ਹੀ ਨਸ਼ਾ ਬੰਦ ਹੋ ਜਾਂਦਾ ਜੀ।
ਜੀ, ਪਹਿਲੇ ਦਿਨ ਤੋਂ?
ਪਹਿਲੇ ਦਿਨ ਤੋਂ ਸਾਡੀ ਦਵਾਈ ਸ਼ੁਰੂ ਹੁੰਦੇ ਸਾਰੇ ਉਹ ਬੰਦੇ ਨੇ ਨਸ਼ਾ ਨਹੀਂ ਕਰਨਾ, ਬਸ ਸਾਡੀ ਦਵਾਈ ਖਾਣੀ ਹੈ।
ਕਿਆ ਬਾਤ।
ਕੋਈ ਉਹਨੂੰ ਤੋੜ, ਕੋਈ ਅੱਖਾਂ 'ਚੋਂ ਪਾਣੀ, ਕੋਈ ਦਰਦ, ਕੋਈ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਉਂਦੀ ਉਹਨੂੰ।
ਠੀਕ ਹੈ ਜੀ। ਸੋ ਵੈਸੇ ਜਦੋਂ ਨਸ਼ਾ ਛਡਾਉਣ ਦੀ ਗੱਲ ਆਉਂਦੀ ਹੈ ਨਾ, ਤਾਂ ਉੱਥੇ ਇਹ ਦੱਸਿਆ ਜਾਂਦਾ ਕਿ ਜਿਹੜਾ ਨਸ਼ਾ ਕਰਨ ਵਾਲਾ ਬੰਦਾ, ਚਾਹੇ ਮੁੰਡਾ ਚਾਹੇ ਕੁੜੀ ਹੈ, ਕੋਈ ਵੀ ਹੈ, ਉਹਨੂੰ ਕਹਿੰਦੇ ਵੀ ਸਾਡੇ ਸੈਂਟਰ 'ਚ ਦਾਖਲ ਕਰਵਾਓ। ਤੁਹਾਡੇ ਇੱਦਾਂ ਕਿਉਂ, ਇੱਦਾਂ ਹੈ ਨਹੀਂ, ਇਹ ਕਿਉਂ?
ਇਹ ਅਸਲ ਦੇ ਵਿੱਚ ਦੇਖੋ ਦੁਕਾਨਦਾਰੀ ਹੈ, ਵੱਡੇ ਵੱਡੇ ਸੈਂਟਰ ਖੋਲ੍ਹੇ ਹੋਏ ਆ, ਉੱਥੇ ਉਹਨਾਂ ਨੇ ਪੇਸ਼ੈਂਟਾਂ ਨੂੰ ਲੈ ਕੇ ਆਉਂਦੇ ਆ।
ਬਿਲਕੁਲ
ਉਹ ਤਾਂ ਵਿਚਾਰੇ ਪਹਿਲਾਂ ਹੀ ਲੱਕ ਤੋੜਿਆ ਹੁੰਦਾ ਨਸ਼ਿਆਂ ਦੇ, ਘਰਦਿਆਂ ਦਾ ਤਾਂ ਜ਼ਿਆਦਾ ਬੁਰਾ ਹਾਲ ਹੁੰਦਾ। ਅਤੇ ਜਿਹੜੇ ਪੈਸੇ ਭਰਨੇ ਪੈਂਦੇ ਆ, ਫੀਸ ਭਰਨੀ ਪੈਂਦੀ ਹੈ ਉਹ ਸੈਂਟਰ ਦੀ, ਉਹ ਵੀ ਘਰਦਿਆਂ ਨੂੰ ਹੀ ਭਰਨੀ ਪੈਂਦੀ ਹੈ।
ਬਿਲਕੁਲ ਬਿਲਕੁਲ। ਹਾਂ ਹਾਂਜੀ ਹਾਂ, ਬਿਲਕੁਲ ਜੀ,
ਅਤੇ ਤੁਸੀਂ ਯਕੀਨ ਮੰਨਿਓ, ਹਜ਼ਾਰਾਂ ਲੱਖਾਂ ਰੁਪਇਆ ਇਹਦੇ ਵਿੱਚ ਉਹਨਾਂ ਦਾ ਖਰਚ ਹੁੰਦਾ।
ਬਿਲਕੁਲ।
ਪਰ ਸਾਡੇ ਕੋਲ ਇਹੋ ਜਿਹਾ ਕੋਈ ਸਿਸਟਮ ਨਹੀਂ ਹੈਗਾ। ਅਸੀਂ ਬਿਨਾਂ ਦਾਖਲ ਕੀਤੇ, ਬਿਨਾਂ ਕਿਸੇ ਤਕਲੀਫ ਤੋਂ, ਸਿਰਫ ਇੱਕੋ ਹੈ ਵੀ ਬੰਦਾ ਜਿਹਨੇ ਨਸ਼ਾ ਛੱਡਣਾ ਉਹ ਮੈਂਟਲੀ ਪ੍ਰੀਪੇਅਰ ਚਾਹੀਦਾ। ਇੱਕ ਵਾਰ ਸਾਡੇ ਕੋਲ ਉਹ ਬੰਦਾ ਆ ਜਾਵੇ, ਉਹਨੂੰ ਕਿਸੇ ਕਿਸਮ ਦੀ ਤੋੜ, ਤੁਸੀਂ ਇਹ ਯਕੀਨ ਮੰਨਿਓ, ਚੁੰਡੀ ਵੱਢੇ ਜਿੰਨਾ ਦਰਦ ਨਹੀਂ ਹੁੰਦਾ ਸਾਡੀ ਦਵਾਈ।
ਠੀਕ ਹੈ ਜੀ। ਨਸ਼ਾ ਛੱਡਣ ਦਾ
ਬਿਲਕੁਲ ਪਤਾ ਵੀ ਨਹੀਂ ਲੱਗਦਾ, 20-25 ਦਿਨ 'ਚ ਬੰਦਾ ਬਿਲਕੁਲ ਨਸ਼ਾ ਛੱਡ ਜਾਂਦਾ।
ਕੋਰਸ ਕਿੰਨੇ ਟਾਈਮ ਦਾ?
ਕੋਰਸ 25 ਤੋਂ ਲੈ ਕੇ ਮਹੀਨਾ, 25 ਦਿਨ ਤੋਂ ਲੈ ਕੇ ਮਹੀਨਾ
ਓਨੇ ਟਾਈਮ 'ਚ ਬੰਦਾ ਨਸ਼ਾ ਛੱਡ ਜਾਂਦਾ ਹੈ।
ਬਿਲਕੁਲ ਨਸ਼ਾ ਛੱਡ ਜਾਂਦਾ। ਇਹਦੀ ਆਦਤ ਹੀ ਨਹੀਂ ਪੈਂਦੀ ਹੈਗੀ। ਇਹ ਤਾਂ ਕੈਪਸੂਲ ਇਹੋ ਜਿਹੇ ਆ, ਇਹ ਤਾਂ ਤੁਸੀਂ ਕਿਸੇ ਔਰਤ ਨੂੰ ਖਿਲਾ ਦਿਓ ਜੀ, ਉਹ ਜੇ ਉਹ ਘਰੇਲੂ ਔਰਤ ਹੈ, ਉਹਨੂੰ ਪਤਾ ਵੀ ਨਹੀਂ ਲੱਗਣਾ, ਚਾਹੇ 10 ਕੈਪਸੂਲ ਖਿਲਾ ਦਿਓ। ਇਹ ਸਿਰਫ ਉੱਥੇ ਹੀ ਅਸਰ ਕਰਨਾ ਜਿਹੜਾ ਬੰਦਾ ਨਸ਼ਾ ਕਰਦਾ।
ਅੱਛਾ ਜੀ।
ਜੀ
ਅੱਛਾ ਵੈਦ ਸਾਹਿਬ, ਇੱਕ ਹੋਰ ਦੱਸੋ, ਜਿਵੇਂ ਬੰਦਾ ਦਵਾਈ ਲੈ ਲਈ ਬੰਦੇ ਨਸ਼ਾ ਛੱਡਣ ਦੀ, ਹੈ ਨਾ, ਜਿਹੜਾ ਵੀ ਨਸ਼ਾ ਕਰਦਾ, ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਦੋਂ ਦਵਾਈ ਖਤਮ ਹੋ ਗਈ, ਜਾਂ ਤਾਂ ਉਹਨੂੰ ਫਿਰ ਰੈਗੂਲਰ ਹੀ ਦਵਾਈ ਦੀ ਲੋੜ ਪੈਂਦੀ ਹੈ, ਜਾਂ ਪੈਂਦੀ ਉਸ ਤੋਂ ਬਾਅਦ ਨਸ਼ੇ ਦੀ ਲੋੜ, ਤੋੜ ਪੈਣ ਲੱਗਦੀ ਹੈ ਨਾ ਬੰਦੇ ਨੂੰ।
ਜੀ ਜੀ ਜੀ।
ਤੁਹਾਡੀ ਦਵਾਈ ਖਾਣ ਨਾਲ ਇੱਦਾਂ ਤਾਂ ਨਹੀਂ ਹੁੰਦਾ?
ਨਾ, ਬਿਲਕੁਲ ਨਹੀਂ। ਸਾਡੇ ਦਵਾਈ ਖਾਣ ਤੋਂ ਬਾਅਦ ਬੰਦੇ ਨੂੰ ਲੋੜ ਹੀ ਨਹੀਂ ਪੈਂਦੀ ਕਿਸੇ ਕਿਸਮ ਦੀ ਨਸ਼ੇ ਦੀ, ਨਾ ਤੋੜ ਲੱਗਦੀ ਹੈ ਅਤੇ ਨਾ ਇਹ ਦਵਾਈ ਬਹੁਤਾ ਸਮਾਂ ਖਾਧੀ ਜਾਂਦੀ ਹੈ, ਕਿ ਜੀਅ ਨਹੀਂ ਕਰਦਾ, ਬੰਦੇ ਦਾ ਮਨ ਮੁੜ ਜਾਂਦਾ ਨਸ਼ੇ ਤੋਂ ਬਿਲਕੁਲ।
ਅੱਛਾ ਜੀ, ਠੀਕ ਹੈ ਜੀ। ਸੋ ਵੀਰੋ, ਜੋ ਵੀ ਸਾਡੀ ਵੀਡੀਓ ਦੇਖ ਰਹੇ ਆ, ਉਹ ਇੱਕ ਵਾਰ ਗਗਨ Ayurveda ਦੇ ਜ਼ਰੂਰ ਆਓ, ਕਿਉਂਕਿ ਵੈਦ ਸਾਹਿਬ ਦਾ ਕਹਿਣਾ ਹੈ ਕਿ ਦਵਾਈ ਖਾਣ ਤੋਂ ਬਾਅਦ ਇੱਕ ਮਹੀਨੇ ਦਾ ਕੋਰਸ ਹੈ, ਉਸ ਤੋਂ ਬਾਅਦ ਨਾ ਤਾਂ ਤੁਹਾਨੂੰ ਦਵਾਈ ਦੀ ਲੋੜ ਪਏਗੀ, ਨਾ ਉਸ ਤੋਂ ਬਾਅਦ ਨਸ਼ੇ ਦੀ ਲੋੜ ਪਏਗੀ, ਤੁਸੀਂ ਬਿਲਕੁਲ ਤੰਦਰੁਸਤ ਹੋ ਜਾਓਗੇ। ਜੇ ਤੁਸੀਂ ਵੀ ਕਿਸੇ ਨਸ਼ੇ ਤੋਂ ਪੀੜਤ ਹੋ ਤਾਂ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰੋ। ਅੱਛਾ ਵੈਸੇ ਇੱਕ ਗੱਲ ਹੋਰ ਦੱਸੋ, ਜਿਵੇਂ ਦਵਾਈ ਖਾਧੀ ਬੰਦੇ ਨੇ, ਹੈ ਨਾ, ਉਹਨੂੰ ਕੋਈ ਇਹੋ ਜਿਹੀ ਦਿੱਕਤ ਤਾਂ ਨਹੀਂ ਆਉਂਦੀ?
ਜੀ।
ਆਪਾਂ ਆਮ ਸੁਣਦੇ ਹਾਂ ਕਿ ਦਵਾਈ ਖਾ ਰਿਹਾ ਬੰਦਾ, ਉਹਨੂੰ ਉਹਦਾ ਸਰੀਰ ਟੁੱਟ ਰਿਹਾ ਜਾਂ ਕਿਤੇ ਉਲਟੀ ਲੱਗ ਗਈ ਜਾਂ ਪੇਟ ਖਰਾਬ ਹੋ ਗਿਆ, ਇੱਦਾਂ ਦਾ ਕੁਛ ਤਾਂ ਨਹੀਂ ਹੁੰਦਾ ਤੁਹਾਡੀ ਦਵਾਈ ਨਾਲ?
ਨਾ ਉਲਟੀ ਆਵੇ, ਨਾ ਪੇਟ ਦਰਦ ਹੋਵੇ ਅਤੇ ਨਾ ਉਹ ਜਿਹੜਾ ਉਹਦਾ ਗ੍ਰਹਿਸਥ ਜੀਵਨ ਹੈ ਉਹ ਵੀ ਨਹੀਂ ਪ੍ਰਭਾਵਿਤ ਹੁੰਦਾ। ਉਹ ਵੀ ਆਪਣਾ ਜਿੱਕਣ ਪਹਿਲਾਂ ਜਿਉਂਦਾ ਉਸੇ ਤਰ੍ਹਾਂ ਰੈਗੂਲਰ ਉਹਦਾ ਗ੍ਰਹਿਸਥ ਜੀਵਨ ਚੱਲਦਾ ਅਤੇ ਸਾਰਾ ਕੁਛ ਉਹਦਾ ਐਵੇਂ ਹੀ ਚੱਲਦਾ ਜਿਵੇਂ ਪਹਿਲਾਂ ਚੱਲਦਾ ਸੀਗਾ।
ਓਕੇ ਜੀ, ਠੀਕ ਹੈ ਜੀ। ਅੱਛਾ ਵੈਦ ਸਾਹਿਬ, ਕੋਈ ਤੁਹਾਡੀ ਦਵਾਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਹੋਏ ਜਾਂ ਕੋਈ ਅੱਜ ਕੱਲ੍ਹ ਲੋਕ ਸਟੀਰੋਇਡ ਵੇਚੀ ਜਾਂਦੇ, ਕੋਈ ਇੱਦਾਂ ਦਾ ਕੁਛ ਤਾਂ ਨਹੀਂ ਹੈਗਾ?
ਨਹੀਂ ਨਹੀਂ ਨਹੀਂ, ਇਹ ਦੇਖੋ ਦਵਾਈਆਂ ਅੱਜ ਕੱਲ੍ਹ ਹਰੇਕ ਜਗ੍ਹਾ ਸੈਂਪਲ ਚੈੱਕ ਹੁੰਦੇ ਆ, ਲੈਬੋਰਟਰੀਆਂ ਜਗ੍ਹਾ ਜਗ੍ਹਾ, ਹਰੇਕ ਬੰਦਾ ਲਿਆ ਕੇ ਚੈੱਕ ਕਰਾ ਲੈਂਦਾ, ਉਹਦਾ ਜਦੇ ਪਤਾ ਲੱਗ ਜੂ ਵੀ ਇਹਦੇ 'ਚ ਨਸ਼ਾ, ਇਹਦੇ 'ਚ ਕੋਈ ਨਸ਼ਾ ਨਹੀਂ ਹੈਗਾ, ਸਿਰਫ ਜੜੀਆਂ ਬੂਟੀਆਂ ਦਾ ਹੀ ਕਮਾਲ ਆ ਇਹ।
ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਸਹਾਰੇ ਹੀ ਅਸੀਂ ਮਤਲਬ ਤੁਸੀਂ ਯਕੀਨ ਮੰਨੋ ਸੈਂਕੜੇ ਬੰਦੇ ਦਾ ਨਸ਼ਾ ਅਸੀਂ ਛੁਡਾ ਚੁੱਕੇ ਹਾਂ ਹੁਣ ਤੱਕ।
ਚਲੋ ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਤੁਹਾਡਾ ਜੀ, ਕਿਉਂਕਿ ਵੈਦ ਸਾਹਿਬ ਨੇ ਕਿਹਾ ਕਿ ਇਹਨਾਂ ਦੀ ਦਵਾਈ ਦੇ ਵਿੱਚ ਨਾ ਤਾਂ ਕੋਈ ਨਸ਼ਾ, ਨਾ ਕੋਈ ਸਟੀਰੋਇਡ ਹੈ, ਬਿਲਕੁਲ ਹੀ ਆਯੁਰਵੈਦਿਕ ਦਵਾਈ ਹੈ। ਤੁਸੀਂ ਚਾਹੋ ਤਾਂ ਇਸ ਚੀਜ਼ ਨੂੰ ਚੈੱਕ ਵੀ ਕਰਵਾ ਸਕਦੇ ਹੋ। ਬਾਕੀ ਇੱਕ ਵਾਰੀ ਤੁਸੀਂ ਆ ਕੇ ਇੱਥੇ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਤੁਹਾਡੀ ਜੋ ਇੱਕ ਤਾਂ ਤੁਸੀਂ ਵੀਡੀਓ ਦੇਖ ਰਹੇ ਹੋ, ਉਸ ਤੋਂ ਬਾਅਦ ਜੋ ਤੁਸੀਂ ਪਰਸਨਲੀ ਆ ਕੇ ਵੈਦ ਸਾਹਿਬ ਨੂੰ ਮਿਲਦੇ ਹੋ ਤਾਂ ਤੁਹਾਡਾ ਭਰੋਸਾ ਹੋਰ ਬਣਦਾ। ਵੈਦ ਸਾਹਿਬ ਤੋਂ ਹੋਰ ਇਸ ਤੋਂ ਬਾਅਦ ਜਿੱਦਾਂ ਬੰਦਾ ਨਸ਼ਾ ਕਰ ਰਿਹਾ, ਕੀ ਕੀ ਇਫੈਕਟ ਸਰੀਰ ਦੇ ਉੱਪਰ ਦੇਖਣ ਨੂੰ ਮਿਲਦੇ ਬੰਦੇ ਨੂੰ ਜੋ ਨਸ਼ਾ ਕਰਨ ਵਾਲੇ ਜੀ, ਤਾਂ ਕਿ ਉਹ ਇਫੈਕਟ ਜਾਣਨ ਤੋਂ ਬਾਅਦ ਹੋ ਸਕਦਾ ਕਿ ਕਿਸੇ ਬੰਦੇ ਦਾ ਨਸ਼ਾ ਕਰਨ ਤੋਂ ਮਨ ਮੁੜ ਜੇ।
ਦੇਖੋ ਸਭ ਤੋਂ ਵੱਧ ਪ੍ਰਭਾਵ ਬੰਦੇ ਦੇ ਔਰਗਨ 'ਤੇ ਪੈਂਦਾ, ਉਹ ਹਰੇਕ 'ਤੇ ਪੈਂਦਾ, ਮਤਲਬ ਲੀਵਰ, ਕਿਡਨੀ, ਬ੍ਰੇਨ, ਹਾਰਟ, ਹਰੇਕ ਨਸ਼ਾ ਹਰੇਕ ਚੀਜ਼ ਨੂੰ ਪ੍ਰਭਾਵਿਤ ਕਰਦਾ।
ਜੀ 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 ਜੀ।
ਅਤੇ ਲੀਵਰ ਦਾ ਤਾਂ ਇੰਨਾ ਬੁਰਾ ਹਾਲ ਹੋ ਜਾਂਦਾ ਨਸ਼ੇ ਵਾਲੇ ਬੰਦੇ ਦਾ, ਤੁਸੀਂ ਪੁੱਛੋ ਨਾ। ਹੁਣ ਅਸੀਂ ਸਿਰਫ ਇਹਨਾਂ ਲਈ ਹੀ ਇੱਕ ਐਡੀ ਤਗੜੀ ਦਵਾਈ ਤਿਆਰ ਕੀਤੀ ਹੈ, ਦਵਾਈ ਨਹੀਂ ਅਰਕ ਹੈ ਇਹ।
ਅਰਕ ਹੈ।
ਇਹ ਮਤਲਬ ਐਵੇਂ ਨਿਕਲਦਾ ਜਿਵੇਂ ਆਪਾਂ ਘਰ ਦੀ ਸ਼ਰਾਬ ਕੱਢਦੇ ਹਾਂ।
ਇਹ ਲੀਵਰ ਵਾਸਤੇ ਹੈ?
ਇਹ ਲੀਵਰ ਵਾਸਤੇ ਹੈ ਜੀ।
ਓਕੇ ਜੀ।
ਇਹਨੂੰ ਇੰਗਲਿਸ਼ ਕਹਿੰਦੇ ਫਸਟ ਡਿਲੂਸ਼ਨ ਜਾਂ ਪੰਜਾਬੀ 'ਚ ਠੇਠ ਪੰਜਾਬੀ ਕਹਿੰਦੇ ਪਹਿਲੇ ਤੋੜ। ਇਹ ਪਹਿਲੇ ਤੋੜ ਦੀ ਹੈ।
ਪਹਿਲੇ ਤੋੜ, ਠੀਕ ਹੈ ਜੀ।
ਹਾਂਜੀ, ਇਹ ਸਾਰੇ ਅਰਕ ਨਿਕਲਿਆ ਹੋਇਆ, ਸਾਰੀਆਂ ਦਵਾਈਆਂ ਪਾ ਕੇ ਉਹ ਹਿਸਾਬ ਨਾਲ ਇਹਦਾ ਅਰਕ ਤਿਆਰ ਕੀਤਾ ਗਿਆ ਹੈ।
ਜੀ।
ਇਸ 15 ਤੋਂ 20 ਦਿਨ ਬੰਦਾ ਯੂਜ਼ ਕਰ ਲਵੇ, ਲੀਵਰ ਉਹਦਾ ਜਿੰਨਾ ਮਰਜ਼ੀ ਫੈਟੀ ਹੈ, A grade, B grade, even ਕਿ ਲੀਵਰ ਸੋਰਾਇਸਿਸ ਤੱਕ ਵੀ ਇਸ ਦਵਾਈ ਨਾਲ ਠੀਕ ਹੋ ਜਾਂਦਾ ਜੀ।
ਅੱਛਾ ਜੀ, ਇੰਨੀ ਕਾਰਗਰ ਦਵਾਈ ਹੈ।
ਜੀ ਜੀ, ਸਾਡੀ ਆਪ ਤਿਆਰ ਕੀਤੀ ਹੋਈ ਹੈ ਜੀ, ਅਸੀਂ ਆਪ ਤਿਆਰ ਕਰਦੇ ਹਾਂ ਖੁਦ ਕੋਲ ਬਹਿ ਕੇ।
ਇਹ ਤੁਹਾਡੀ ਆਪ ਤਿਆਰ ਕੀਤੀ ਹੋਈ ਹੈ? ਠੀਕ ਹੈ ਜੀ।
ਜੀ।
ਸੋ ਭੈਣ ਜੀ ਹੋਰੀ ਬੈਠੇ ਆ ਆਪਣੇ ਨਾਲ, ਭੈਣ ਜੀ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਤੁਸੀਂ ਪਹਿਲਾਂ ਦੱਸਿਆ ਕਿ ਤੁਸੀਂ ਜਿੱਦਾਂ ਸਾਡੀਆਂ ਭੈਣਾਂ ਨੂੰ ਕਿ ਦੀਆਂ ਪ੍ਰੋਬਲਮਾਂ ਹੁੰਦੀਆਂ ਹੈ ਨਾ, ਉੱਥੇ ਤੁਸੀਂ ਕਿਸ ਕਿਸ ਚੀਜ਼ ਦੀ ਦਵਾਈ ਦਿੰਦੇ ਹੋ?
ਹਾਂਜੀ, ਜਿਵੇਂ ਕਿ ਸਾਡੇ 'ਚ ਹੋਰਨਾਂ ਦਵਾਈਆਂ ਦੇ ਨਾਲ ਨਾਲ, ਜਿਵੇਂ ਵੈਦ ਸਾਹਿਬ ਨੇ ਤੁਹਾਨੂੰ ਦੱਸਿਆ, ਅਸੀਂ ਔਰਤਾਂ ਦੇ ਵਿੱਚ ਇੱਕ ਜਿਹੜੀ ਸਮੱਸਿਆ ਪਾਈ ਜਾਂਦੀ ਹੈ ਆਪਣੀ ਯੂਟਰਸ ਦੇ ਵਿੱਚ ਸਿਸਟ ਦੀ ਜਾਂ ਫਾਈਬਰੋਇਡਸ ਦੀ, ਤਾਂ ਉਹਦੇ ਲਈ ਵੀ ਸਾਡੇ ਕੋਲ ਇੱਕ ਦੇਸੀ ਦਵਾਈ ਹੈਗੀ ਆ, ਜਿਹਦੇ ਵਿੱਚ ਸਾਡਾ ਜਿਹੜੀਆਂ ਨੇ ਹਰਬਸ ਮਿਲਾ ਕੇ, ਜੜੀ ਬੂਟੀਆਂ ਮਿਲਾ ਕੇ ਦਵਾਈ ਤਿਆਰ ਕੀਤੀ ਗਈ ਹੈ।
ਜੀ ਬਿਲਕੁਲ। ਜੀ। ਜੀ।
ਕੋਈ ਇਸ ਚੀਜ਼ ਦਾ ਮਤਲਬ ਸਾਈਡ ਇਫੈਕਟ ਨਹੀਂ ਹੈ।
ਜੀ ਜੀ।
ਐਲੋਪੈਥੀ ਦੇ ਵਿੱਚ ਤਾਂ ਆਪਾਂ ਸਰ ਜੇਕਰ ਆਪਾਂ ਡਾਕਟਰਾਂ ਕੋਲ ਜਾਂਦੇ ਹਾਂ ਤਾਂ ਮੈਕਸੀਮਮ ਕੇਸ ਦੇ ਵਿੱਚ ਸਾਨੂੰ ਡਾਕਟਰ ਦਵਾਈ ਘੱਟ ਦਿੰਦੇ ਨੇ, ਯੂਟਰਸ ਰਿਮੂਵ ਕਰਾਉਣ ਦੀ ਜ਼ਿਆਦਾ ਸਲਾਹ ਦਿੰਦੇ ਨੇ।
ਜੀ। ਹਾਂਜੀ, ਕਿਉਂਕਿ ਉਹਦੇ 'ਚ ਨਾ ਦੇਖਿਆ ਜਾਂਦਾ ਕਿ ਪੇਸ਼ੈਂਟ ਦਾ ਖਰਚਾ ਹੀ ਬਹੁਤ ਆਉਂਦਾ।
ਹਾਂਜੀ, ਖਰਚਾ ਵੀ ਬਹੁਤ ਆਉਂਦਾ।
ਹਾਂ,
ਔਰ ਇੱਕ ਗੱਲ ਮੈਂ ਇੱਥੇ ਹੋਰ ਕਹਿਣਾ ਚਾਹੁੰਦੀ ਹਾਂ, ਸਾਡੀ ਪਰਮਾਤਮਾ ਦੀ ਬਖਸ਼ੇ ਹੋਏ ਸਰੀਰ ਦੇ ਵਿੱਚ ਕੋਈ ਵੀ ਅੰਗ ਫਾਲਤੂ ਨਹੀਂ ਹੈਗਾ।
ਕਿਉਂਕਿ ਕਈ ਤਾਂ ਭੈਣ ਜੀ ਐਂ ਹੁੰਦਾ ਨਾ ਕਿ ਕਈਆਂ ਦੀ ਆਰਥਿਕ ਹਾਲਤ ਇਹੋ ਜਿਹੀ ਕਿ ਅਫੋਰਡ ਵੀ ਨਹੀਂ ਕਰ ਸਕਦੇ ਉਸ ਚੀਜ਼।
ਹਾਂਜੀ, ਕਈ ਅਫੋਰਡ ਵੀ ਨਹੀਂ ਕਰ ਸਕਦੇ। ਔਰ ਜਦੋਂ ਆਪਾਂ ਨੂੰ ਡਾਕਟਰ ਕਹਿ ਦਿੰਦੇ ਨੇ, ਇੰਨਾ ਡਰਾ ਦਿੰਦੇ ਨੇ ਕਿ ਇਸ ਚੀਜ਼ ਦਾ ਕੋਈ ਹੋਰ ਇਲਾਜ ਨਹੀਂ ਹੈ, ਤਾਂ ਸਾਡੇ ਕੋਲ ਕੋਈ ਹੋਰ ਆਪਸ਼ਨ ਵੀ ਨਹੀਂ ਬਚਦੀ।
ਬਿਲਕੁਲ
ਚਾਹੇ ਕੋਈ ਜਿੰਨਾ ਵੀ ਆਰਥਿਕ ਪੱਖ ਤੋਂ ਤੰਗ ਹੋਵੇ, ਉਹ ਜ਼ਰੂਰ ਹੀ ਆਪਰੇਸ਼ਨ ਦਾ ਰਾਹ ਚੁਣਦੇ ਨੇ।
ਜੀ, ਬਿਲਕੁਲ ਬਿਲਕੁਲ ਬਿਲਕੁਲ
ਪਰ ਸਾਡੇ ਕੋਲ ਇੱਕ ਅਜਿਹੀ ਦੇਸੀ ਜੜੀ ਬੂਟੀਆਂ ਤੋਂ ਤਿਆਰ ਦਵਾਈ ਹੈ, ਜਿਹਦੇ ਨਾਲ ਜਿਹੜੇ ਯੂਟਰਸ ਦੀਆਂ ਰਸੌਲੀਆਂ ਨੇ ਉਹ ਆਸਾਨੀ ਨਾਲ ਰਿਮੂਵ ਕੀਤੀਆਂ ਜਾ ਸਕਦੀਆਂ ਨੇ।
ਬਿਨਾਂ ਆਪਰੇਸ਼ਨ ਤੋਂ।
ਬਿਨਾਂ ਆਪਰੇਸ਼ਨ ਤੋਂ, ਹਾਂਜੀ।
ਜੀ
ਤੁਸੀਂ ਅਲਟਰਾਸਾਊਂਡ ਦੇ ਥਰੂ ਜਿਹੜੀਆਂ ਲੇਡੀਜ਼ ਨੇ ਦਵਾਈ ਤੋਂ ਬਾਅਦ ਚੈੱਕ ਕਰਵਾ ਸਕਦੀਆਂ ਨੇ। ਅਤੇ ਇਹ ਜਿਹੜੀ ਦਵਾਈ ਹੈ ਤੁਹਾਨੂੰ ਇੱਕ ਮੰਥ ਘੱਟੋ ਘੱਟ ਖਾਣੀ ਪੈਂਦੀ ਹੈ।
ਜੀ, ਹਾਂਜੀ ਹਾਂਜੀ,
ਅਤੇ ਹਾਂਜੀ, ਇਹ ਤੋਂ ਇਲਾਵਾ ਸਾਡੇ ਕੋਲ ਇੱਕ weight loss ਕਰਨ ਦਾ ਵੀ ਹੈਗੀ ਆ।
ਠੀਕ ਹੈ ਜੀ।
ਹਾਂਜੀ, weight loss ਕਰਨ ਦੀ ਦਵਾਈ ਹੈ, ਉਹ ਵੀ ਇੱਕ ਮਹੀਨੇ ਦੇ ਵਿੱਚ ਜਿਹੜੀ 4 ਤੋਂ 5 ਕਿਲੋ weight loss ਕਰਦੀ ਹੈ। ਆਪਣੇ ਹੋਰ ਡਾਈਟ ਦੇ ਪਰਹੇਜ਼ ਵੀ ਅਸੀਂ ਦੱਸਦੇ ਹਾਂ ਨਾਲ, ਪਰ ਉਹਦੇ ਨਾਲ ਨਾਲ ਇਹ ਇੱਕ ਬੈਸਟ ਫੋਰਮੂਲਾ ਹੈਗਾ ਜਿਹੜਾ ਅਸੀਂ ਘੱਟੋ ਘੱਟ ਮਤਲਬ ਕਾਫੀ ਸਾਰੇ ਲੋਕਾਂ 'ਤੇ ਅਪਲਾਈ ਕਰ ਚੁੱਕੇ ਹਾਂ।
ਜੀ ਬਿਲਕੁਲ ਜੀ। ਤੁਹਾਡੇ ਕੋਲ ਰਿਜ਼ਲਟ ਹੈ ਚੀਜ਼ ਦੇ?
ਸਾਨੂੰ ਇਸ ਚੀਜ਼ ਦਾ ਬੈਸਟ ਰਿਜ਼ਲਟ ਮਿਲਿਆ ਜੀ ਕਿ ਇੱਕ ਮਹੀਨੇ ਦੇ ਵਿੱਚ ਜਿਵੇਂ 3 ਤੋਂ 4 ਕਿਲੋ ਵਜ਼ਨ ਜਿਹੜਾ ਰਿਡਿਊਜ਼ ਹੁੰਦਾ।
ਠੀਕ ਹੈ ਜੀ,
ਔਰ ਅਗਰ ਅਸੀਂ ਮੋਟਾਪੇ 'ਤੇ ਮੈਨੂੰ ਲੱਗਦਾ ਕਿ ਕਾਬੂ ਪਾ ਲਿਆ ਤਾਂ ਇਹਦੇ ਨਾਲ ਹੋਰ ਜਿਹੜੀਆਂ ਕਾਫੀ ਸਾਰੀਆਂ ਬਿਮਾਰੀਆਂ ਨੇ ਉਹ ਆਟੋਮੈਟਿਕਲੀ ਠੀਕ ਹੋ ਜਾਣਗੀਆਂ।
ਠੀਕ ਹੈ ਜੀ, ਬਿਲਕੁਲ ਛੁੱਟ ਜਾਂਦੀ ਹੈ, ਛੁੱਟ ਜਾਂਦੀ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਭਾਈ, ਤੁਸੀਂ ਪਹਿਲਾਂ ਦੱਸਿਆ ਕਿ ਯੂਟਰਸ ਦੇ ਵਿੱਚ ਰਸੌਲੀਆਂ ਨਾ, ਇਹਨੂੰ ਪੰਜਾਬੀ 'ਚ ਆਪਾਂ ਕਹਿ ਸਕਦੇ ਹਾਂ ਬੱਚੇਦਾਨੀ 'ਚ ਰਸੌਲੀਆਂ, ਹੈ ਨਾ?
ਹਾਂਜੀ।
ਸੋ ਵੀਰੋ, ਜੋ ਸਾਡੀ ਵੀਡੀਓ ਸਾਡੀਆਂ ਭੈਣਾਂ ਦੇਖ ਰਹੀਆਂ, ਤਾਂ ਉਹਨਾਂ ਨੂੰ ਅਗਰ ਇਸ ਪ੍ਰੋਬਲਮ ਤੋਂ ਗ੍ਰਸਤ ਹੈਗੀ, ਉਹਨਾਂ ਨੂੰ ਇਹ ਪ੍ਰੋਬਲਮ ਹੈਗੀ ਹੈ ਨਾ, ਤਾਂ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਮਿਲੋ, ਕਿਉਂਕਿ ਡਾਕਟਰ ਇੰਨਾ ਡਰਾ ਦਿੰਦੇ ਨੇ ਨਾ ਪੇਸ਼ੈਂਟ ਨੂੰ, ਕਿ ਇੰਨਾ ਡਰਾ ਦਿੰਦੇ ਨੇ ਕਿ ਬੰਦਾ ਆਪਣਾ ਸਾਰਾ ਕੁਛ ਵੇਚ ਕੇ ਉਸ ਨੂੰ ਸੋਲਵ ਕਰਨ ਦੇ ਚੱਕਰ 'ਚ ਪੈ ਜਾਂਦਾ, ਜਿੰਨਾ ਡਰਾਇਆ ਜਾਂਦਾ।
ਹਾਂਜੀ।
ਪਰ ਭੈਣ ਜੀ ਹੋਰਾਂ ਦਾ ਕਹਿਣਾ ਕਿ ਉਹਨਾਂ ਕੋਲ ਇੱਕ ਵਾਰੀ ਆਓ, ਇੱਕ ਮਹੀਨਾ ਦਵਾਈ ਖਾਓ, ਉਹ ਜੋ ਰਸੌਲੀਆਂ ਤੁਹਾਡੀਆਂ ਉਹ ਬਾਹਰ ਹੋ ਜਾਣਗੀਆਂ। ਉਹ ਤੁਸੀਂ ਬਾਅਦ ਦੇ ਵਿੱਚ ਆਪਣਾ ਅਲਟਰਾਸਾਊਂਡ ਕਰਾ ਕੇ ਵੀ ਚੈੱਕ ਕਰ ਸਕਦੇ ਹੋ। ਭੈਣ ਜੀ, ਇਹਦਾ ਰਿਜ਼ਲਟ ਹੈ ਤੁਹਾਡੇ ਕੋਲ ਕੋਈ?
ਹਾਂਜੀ ਸਰ, ਅਸੀਂ ਇਹਨੂੰ ਇਸ ਚੀਜ਼ ਦਾ ਪਹਿਲਾਂ ਰਿਜ਼ਲਟ ਕੀਤੇ ਨੇ ਅਸੀਂ ਆਪਣੇ ਆਪ 'ਤੇ, ਮਤਲਬ ਜਾਂ ਆਪਣੇ ਰੈਲੇਟਿਵਸ 'ਤੇ ਜਾਂ ਸਾਡੇ ਨੇੜੇ ਤੇੜੇ ਜਿਹੜੇ ਲੋਕ ਹੈਗੇ ਨੇ, ਉਹਨਾਂ ਤੋਂ ਸਾਨੂੰ ਪੋਜ਼ੀਟਿਵ ਰਿਜ਼ਲਟ ਇਹਦੇ ਦੇਖਣ ਨੂੰ ਮਿਲੇ ਨੇ।
ਜੀ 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 ਜੀ,
ਦੇਸੀ ਦਵਾਈਆਂ ਦੇ ਤਾਂ ਵੈਸੇ ਹੀ ਸਰ ਆਪਾਂ ਕਹਿ ਅੱਜ ਕੋਵਿਡ ਤੋਂ ਬਾਅਦ ਤਾਂ ਦੇਸੀ ਦਵਾਈਆਂ ਦਾ ਇੰਨਾ ਰੁਝਾਨ ਹੋਇਆ ਕਿ ਇਹਨਾਂ ਚੀਜ਼ਾਂ ਨੇ ਬਹੁਤ ਲੋਕਾਂ ਨੂੰ ਆਰਾਮ ਪਹੁੰਚਾਇਆ।
ਹੋਇਆ ਵਧਿਆ ਹੀ ਬਹੁਤ ਜੀ, ਬਿਲਕੁਲ। ਸੋ ਜਿਨ੍ਹਾਂ ਨੂੰ ਇਹ ਚੀਜ਼ ਦੀ ਪ੍ਰੋਬਲਮ ਹੈ, ਜੋ ਵੀਡੀਓ ਦੇਖ ਰਿਹਾ, ਤਾਂ ਇੱਕ ਵਾਰੀ ਇਹਨਾਂ ਨਾਲ ਰਾਬਤਾ ਜ਼ਰੂਰ ਕਰਨ। ਵੈਸੇ ਵੀ ਕੋਈ ਨੰਬਰ, ਕੰਟੈਕਟ ਨੰਬਰ ਬੋਲੋ ਆਪਣਾ।
ਜੀ, ਸਾਡਾ ਨੰਬਰ ਲਿਖਿਆ ਹੋਇਆ ਜੀ।
ਸੋ ਵੀਰੋ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਵੈਦ ਸਾਹਿਬ ਨੂੰ ਉਸ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ। ਵੈਦ ਸਾਹਿਬ, ਤੁਹਾਨੂੰ ਫੋਨ ਕਰਨ ਦਾ ਟਾਈਮ ਕੀ ਹੈ?
ਸਾਨੂੰ ਫੋਨ ਕਰਨ ਦਾ ਟਾਈਮ ਹੈਗਾ ਸਵੇਰੇ 9 ਵਜੇ ਤੋਂ ਲੈ ਕੇ ਰਾਤ ਨੂੰ 7-8 ਵਜੇ ਤੱਕ, ਕਿਸੇ ਟਾਈਮ ਵੀ ਤੁਸੀਂ ਫੋਨ ਕਰ ਸਕਦੇ ਹੋ। ਵੈਸੇ ਸਾਡਾ ਢਾਬਾ ਹੈ ਨਾਲ, ਪਰ ਅਸੀਂ ਇੱਥੇ ਹੀ ਹੁੰਦੇ ਹਾਂ ਮੌਜੂਦ।
ਜੀ ਬਿਲਕੁਲ
ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਸਾਰੇ ਜਿੰਨੇ ਵੀ ਦਰਸ਼ਕ ਮੈਨੂੰ ਦੇਖ ਰਹੇ ਆ ਜਾਂ ਸੁਣ ਰਹੇ ਆ, ਮੈਂ ਸਭ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਵੀ ਅਗਰ ਮੇਰਾ ਕੋਈ ਭੈਣ ਭਰਾ ਨਸ਼ਾ ਛੱਡਣਾ ਚਾਹੁੰਦਾ ਔਰ ਪੈਸਿਆਂ ਦੀ ਕਮੀ ਕਰਕੇ ਉਹ ਤੋਂ ਨਸ਼ਾ ਨਹੀਂ ਛੱਡਿਆ ਜਾਂਦਾ, ਤਾਂ ਅਸੀਂ ਉਹਦੀ ਹੈਲਪ ਕਰਨ ਨੂੰ ਤਿਆਰ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਆਪਣੇ ਪਿੰਡ ਦੇ ਸਰਪੰਚ ਤੋਂ, ਪੰਚ ਤੋਂ ਜਾਂ ਸ਼ਹਿਰ 'ਚ ਰਹਿੰਦਾ MC ਤੋਂ ਸਾਨੂੰ ਫੋਨ ਕਰਵਾ ਦੇਵੇ। ਜੈਨੂਅਨ ਬੰਦਾ ਹੋਵੇ, ਉਹਨੂੰ ਅਸੀਂ ਫ੍ਰੀ 'ਚ ਦਵਾਈ ਵੀ ਦੇ ਦਾਂਗੇ ਜਾਂ 50% ਲੈਸ 'ਤੇ ਤਾਂ ਪੱਕਾ ਹੀ ਦੇ ਦਾਂਗੇ, ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਨਸ਼ਾ ਛੱਡ ਦੇਵੇ।
ਬਾਈ ਜੀ, ਬਸ ਇਹ ਤੋਂ ਉੱਪਰ ਤਾਂ ਹੁਣ ਕੁਛ ਹੈ ਨਹੀਂ। ਦੇਖੋ, ਮੇਰੇ ਕੋਲ ਤਾਂ ਕੋਈ ਸ਼ਬਦ ਹੈ ਨਹੀਂ ਵੈਦ ਸਾਹਿਬ ਦਾ ਧੰਨਵਾਦ ਕਰਨ ਵਾਸਤੇ। ਸਾਡੇ ਵੀਰ ਐਸੇ ਹੈ ਜੋ ਕਿਸੇ ਕਾਰਨ ਕਿਸੇ ਦੇ ਪਿੱਛੇ ਲੱਗ ਕੇ ਨਸ਼ਾ ਦੇ ਵਿੱਚ ਲੱਗ ਤਾਂ ਗਏ, ਪਰ ਉਹ ਨਸ਼ਾ ਛੱਡ ਨਹੀਂ ਪਾ ਰਹੇ।
ਕਿਉਂ ਨਹੀਂ ਛੱਡ ਪਾ ਰਹੇ? ਕਿਉਂਕਿ ਉਹਦੇ ਇਲਾਜ ਵਾਸਤੇ ਉਹਨਾਂ ਕੋਲ ਪੈਸੇ ਹੈ ਨਹੀਂ। ਪਰ ਵੈਦ ਸਾਹਿਬ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ ਕਿ ਜੋ ਨਸ਼ਾ ਨਹੀਂ ਛੱਡ, ਮਤਲਬ ਨਸ਼ੇ ਵਾਸਤੇ ਪੈਸੇ ਦਾ ਬੰਦੋਬਸਤ ਨਹੀਂ ਕਰ ਪਾ ਰਿਹਾ, ਉਹ ਜੋ ਗਰੀਬ ਹੈ ਉਹ ਆਪਣੇ ਪਿੰਡ ਦੇ ਸਰਪੰਚ ਪੰਚ ਤੋਂ ਲਿਖਵਾ ਕੇ ਦੇ ਦੇ ਕਿ ਹਾਂ, ਉਹ ਇਸ ਕਰਕੇ ਨਹੀਂ ਹੈ ਕਿ ਤੁਹਾਡਾ ਉਹਨੂੰ ਆਪਾਂ ਸਰਟੀਫਿਕੇਟ ਦੇਣਾ, ਉਹ ਇਸ ਕਰਕੇ ਕਿ ਬੰਦਾ ਜੈਨੂਅਨ ਹੋਵੇ। ਕੋਈ ਐ ਹੁੰਦਾ ਨਾ ਕਿ ਕਈ ਵਾਰੀ ਕੋਈ ਬੰਦਾ ਧੋਖਾ ਕਰ ਜੇ, ਉਹਦੇ ਚੱਕਰ ਦੇ ਵਿੱਚ ਫਿਰ ਦੂਸਰੇ ਬੰਦੇ ਨੂੰ ਵੀ ਬੰਦਾ ਨਹੀਂ ਕਰ ਸਕਦਾ। ਸੋ ਇਹ ਤੁਹਾਡੀ ਤਸੱਲੀ ਵਾਸਤੇ ਹੈ ਕਿ ਹਾਂ ਬੰਦਾ ਜੈਨੂਅਨ ਹੈ। ਇਹ ਬਹੁਤ ਵੱਡੀ ਗੱਲ ਹੈ ਜੀ। ਦੇਖੋ, ਅੱਜ ਤੱਕ ਤੁਸੀਂ ਕਿਤੇ ਸੁਣੀ ਨਹੀਂ ਹੋਣੀ ਆ, ਪਰ ਵੈਸੇ ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਇਸ ਕੰਮ ਵਾਸਤੇ।
ਨਹੀਂ, ਤੁਹਾਡਾ ਧੰਨਵਾਦ ਤੁਹਾਡਾ ਸਾਰਿਆਂ ਦਾ।
ਨਹੀਂ,
ਅਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜਾ ਬੰਦਾ ਨਸ਼ਾ ਕਰਦਾ, ਨਸ਼ੇ ਤੋਂ ਬਚੋ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਇੰਨੇ ਇਹਦੇ ਮਾੜੇ ਪ੍ਰਭਾਵ ਹੈ ਜੀ, ਅੱਖਾਂ ਤੋਂ ਲੈ ਕੇ ਤੁਸੀਂ ਐਂ ਦੇਖ ਲਓ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਇਹ ਪ੍ਰਭਾਵਿਤ ਕਰਦਾ ਜੀ ਸਾਡੇ ਸਰੀਰ ਨੂੰ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜੀ।
ਸੋ ਵੈਦ ਸਾਹਿਬ ਨੇ ਬਹੁਤ ਵੱਡੀ ਗੱਲ ਕਹੀ ਹੈ। ਤੁਸੀਂ ਇੱਕ ਵਾਰੀ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰੋ, ਇਹਨਾਂ ਨੂੰ ਇੱਕ ਮਿਲੋ, ਗੱਲਬਾਤ ਜ਼ਰੂਰ ਕਰੋ, ਕਿਉਂਕਿ ਗੱਲਬਾਤ ਕਰਨ ਦੇ ਨਾਲ ਤੁਹਾਡਾ ਜੋ ਕੌਨਫੀਡੈਂਸ ਹੈ ਛੱਡਣ ਦਾ ਨਸ਼ਾ, ਉਹ ਬਹੁਤ ਜ਼ਿਆਦਾ ਇਨਕਰੀਜ਼ ਹੋਏਗਾ, ਬਹੁਤ ਜ਼ਿਆਦਾ ਵਧੇਗਾ। ਸੋ ਭੈਣ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ।
ਸੋ ਵੈਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ ਤੁਹਾਡਾ ਅਤੇ ਤੁਹਾਡੀ ਟੀਮ ਦਾ, ਸ਼ੁਕਰੀਆ।
ਸੋ ਵੀਰੋ, ਤੁਸੀਂ ਸੁਣਿਆ ਕਿ ਵੈਦ ਸਾਹਿਬ ਨੇ ਇੱਕ ਬਹੁਤ ਵੱਡੀ ਅਨਾਉਂਸਮੈਂਟ ਕੀਤੀ ਹੈ ਕਿ ਜੋ ਬੰਦਾ ਨਸ਼ੇ ਦਾ ਖਰਚਾ ਅਫੋਰਡ ਨਹੀਂ ਕਰ ਸਕਦਾ, ਉਹ ਇੱਕ ਵਾਰੀ ਵੈਦ ਸਾਹਿਬ ਨੂੰ ਆ ਕੇ ਜ਼ਰੂਰ ਮਿਲਣ, ਤਾਂ ਕਿ ਇਹਨਾਂ ਦੀ ਗੱਲ ਤੋਂ ਪਤਾ ਲੱਗਦਾ ਕਿ ਇਹਨਾਂ ਦਾ ਇੱਕੋ ਨਿਸ਼ਾਨਾ ਹੈ ਕਿ ਇਸ ਪੰਜਾਬ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢਣਾ ਹੈ। ਸੋ ਇਹ ਬਹੁਤ ਵੱਡੀ ਸੇਵਾ ਹੈ ਔਰ ਅਸੀਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਔਰ ਇਹਨਾਂ ਦੇ ਕੰਮ ਨੂੰ ਦਿਨ ਰਾਤ ਅੱਗੇ ਹੀ ਵਧਾਵੇ। ਸੋ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Anakh Punjab Di, ਜੁੜੇ ਰਹੋ ਜੀ ਸਾਡੇ ਨਾਲ। ਸਤਿ ਸ਼੍ਰੀ ਅਕਾਲ।